ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੇ ਵੈਸੇ ਪਿਆਰ ਨਾਲ ਬੌਬੀ ਬੌਬੀ ਕਹਿੰਦੇ ਆਂ, Bobby Niamta sarpanch ਸਾਹਿਬ, ਜਿਹੜੇ ਬਹੁਤ ਹੀ ਸੁਲਝੇ ਇਨਸਾਨ ਆ ਤੇ ਬੈਂਕ ਦੀ ਵੀ ਡਿਊਟੀ ਕਰਦੇ ਆ। ਪਰਿਵਾਰ ਇਹਨਾਂ ਦੇ ਡੈਡੀ ਜੀ ਵੀ ਬਹੁਤ ਸੁਭਾਅ ਚੰਗਾ ਸੀਗਾ ਪਰਿਵਾਰ ਦਾ, ਹਰ ਇੱਕ ਦਾ ਇੱਜ਼ਤ ਰੱਖਦੇ, ਪੱਤ ਕਰਦੇ ਆ। ਕੋਈ ਵੀ ਕਿਸੇ ਨੂੰ ਕੋਈ ਮੁਸ਼ਕਲ ਬਣਦੀ ਆ ਕਿ ਹਸਪਤਾਲ ਦੇ ਵਿੱਚ, ਮੈਂ ਆਪਣੀ ਗੱਲ ਸੁਣਾਉਣਾ ਵੀ ਮੇਰੇ ਜਦੋਂ ਤੇ ਮਾਰਾ ਪੋਤਾ ਹੋਇਆ ਸੀਗਾ, ਇੱਥੇ ਹਸਪੀਟਲ ਆ। ਤੇ ਮੈਂ ਇਹਨਾਂ ਨੂੰ ਆਖਿਆ, "ਭਾਜੀ ਵੀ ਇੱਦਾਂ ਤੇ ਜਾਂ ਮਾਰਾ ਆਹ ਰੇਟ ਰਾਟ ਲਾਉਂਦੇ, ਉਹਨਾਂ ਮੇਰੇ ਨਾਲ ਗੱਲ ਕਰਾਓ।" ਉਹਨਾਂ ਨੇ ਮੌਕੇ ਤੇ ਉਹਨੇ ਬੌਬੀ ਬੋਲਦਾ? ਉਹਨੇ ਹਾਂਜੀ। ਉਹਨੇ 5-7 ਹਜ਼ਾਰ ਰੁਪਈਆ ਵੈਸੇ ਉਹ ਇੱਕਦਮ ਹੀ ਘੱਟ ਕਰਤਾ। ਇਸ ਕਰਕੇ ਇਹ ਬਹੁਤ ਹੀ ਵਧੀਆ ਇਨਸਾਨ ਵਾ, ਜਿਹੜੇ ਕੋਈ ਔਖੀ ਵੇਲੇ ਕਿਸੇ ਦੇ ਕੰਮ ਆਉਂਦਾ ਵਾ। ਤੇ ਬਾਕੀ ਹਰ ਕੋਈ ਪ੍ਰੋਗਰਾਮ ਤੇ ਇਹ ਜਿੱਥੇ ਵੀ ਕੋਈ ਅਖੰਡ ਪਾਠ ਦੇ ਸੱਦਦਾ ਜਾਂ ਕਿਸੇ ਪ੍ਰੋਗਰਾਮ ਤੇ ਘਰੇਲੂ ਘਰ ਵਾ ਸੱਦਦਾ ਤੇ ਹਰ ਥਾਂ ਜਾਂਦਾ। ਤੇ ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਅੱਜ ਸਾਡੇ ਲੰਗਰ ਹਾਲ 'ਚ ਪਹੁੰਚੇ ਆ ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਘੀ ਦੇ ਦਿਹਾੜੇ ਤੇ ਪਿੰਡ ਡਾਲੀਆ ਜੋ ਨਵਾਂ ਲੰਗਰ ਘਰ ਕਾਫੀ ਸਮੇਂ ਤੋਂ ਬਣਿਆ ਤੇ ਇੱਥੇ ਮਾਘੀ ਦੇ ਖੀਰਾਂ ਦੇ ਲੰਗਰ ਚੱਲ ਰਹੇ ਸੀ ਤੇ ਸਾਡਾ ਛੋਟਾ ਵੀਰ, ਉਮਰ 'ਚੋਂ ਛੋਟਾ, ਤਜਰਬੇ ਤੋਂ ਵੱਡਾ, Bobby Niamta, ਜੋ ਜਦੋਂ ਤੋਂ ਇਹਨੂੰ ਮੈਂ ਆਪਣੇ ਬਚਪਨ ਤੋਂ ਇਹਨੂੰ ਵੇਖਦਾ ਪਿਆ, ਇਹ ਸਮਾਜ ਨਾਲ ਜੁੜਿਆ ਤੇ ਹਰੇਕ ਬੰਦੇ ਦੇ ਦੁੱਖ ਸੁੱਖ 'ਚ ਕੰਮ ਆਉਂਦਾ। ਇਹ ਭਾਜੀ ਪ੍ਰੇਮ ਨੇ ਦੱਸਿਆ ਵੀ ਮੇਰੀ ਇਹਨੇ ਹਸਪੀਟਲ 'ਚ ਮਦਦ ਕੀਤੀ, ਇੱਦਾਂ ਕੋਈ ਲਾਲਚ ਨਹੀਂ। ਉਹੋ ਜਿਹਾ ਕੋਈ ਹੁੰਦਾ ਲਾਲਚੀ, 2-4 ਹਜ਼ਾਰ ਵਿੱਚੋਂ ਆਪ ਕਮਾਉਂਦਾ, ਦੋ ਚਾਰ ਘੱਟ ਕਰਾਉਂਦਾ, ਪਰ ਉਹਨੇ ਜਿੰਨੇ ਹੋਏ ਓਨੇ ਘੱਟ ਕਰਾਏ। ਇਹੋ ਜਿਹਾ ਇੱਕ ਸਮਾਂ ਮੇਰੇ ਤੇ ਵੀ ਆਇਆ ਸੀ। ਮੇਰਾ ਜੀਵਨ ਸਾਥੀ ਕਾਫੀ ਵੱਡੀ ਬਿਮਾਰੀ ਨਾਲ ਜੂਝ ਰਿਹਾ ਸੀ, ਡਾਕਟਰ ਹਰਪ੍ਰੀਤ ਅੰਮ੍ਰਿਤਸਰ ਤੋਂ। ਤੇ ਮੈਂ ਇਹਨਾਂ ਨਾਲ ਗੱਲ, ਇਹਨਾਂ ਦਾ ਫੋਨ ਆਇਆ, ਰਾਜੀ ਬਾਜੀ ਪੁੱਛਿਆ ਮੈਨੂੰ ਇਹਨਾਂ ਤੇ ਮੈਂ ਬੋਬੀ, ਮੈਂ ਫਲਾਣੇ ਹਸਪੀਟਲ ਆ। ਤੇ ਇਹਨਾਂ ਨੇ 2 ਮਿੰਟ ਬਾਅਦ ਮੈਨੂੰ ਕਿਹਾ ਵੀ ਡਾਕਟਰ ਸਾਹਿਬ ਤੈਨੂੰ ਆਪ ਮਿਲਣ ਆਉਣਗੇ। ਉਹ ਵਾਕਈ ਮੈਂ ਸੋਚਿਆ ਵੀ ਬੋਬੀ ਇਹ ਗੱਲ ਕਹਿ ਤੇ ਰਿਹਾ ਵੀ ਡਾਕਟਰ ਤੈਨੂੰ ਮਿਲਣ ਆਉਣਗੇ, ਏਡੇ ਵੱਡੇ ਹਸਪੀਟਲ ਡਾਕਟਰ ਕਿਵੇਂ ਮੈਨੂੰ ਮਿਲਣ ਆਉਣਗੇ? ਇਹਨਾਂ ਦੇ ਉਸ ਵੇਲੇ ਅਤਰੀ ਸਾਹਿਬ ਉੱਥੇ SMO ਲੱਗੇ ਸੀ, ਇਹਨਾਂ ਨੇ ਉਹਨੂੰ ਕਿਹਾ, ਉਹ ਡਾਕਟਰ ਸਾਹਿਬ ਨੇ ਖੁਦ ਆ ਕੇ ਕਿਹਾ ਵੀ ਤੁਹਾਡਾ ਕੋਈ Bobby Niamta, ਉਹਨਾਂ ਦਾ ਮੈਨੂੰ ਫੋਨ ਆਇਆ ਅਤਰੀ ਸਾਹਿਬ ਦਾ, SMO ਦਾ, ਤੇ ਮਦਦ ਮੈਂ ਪਹਿਲਾਂ ਹੀ ਤੁਹਾਡੀ ਕਾਫੀ ਵਧੀਆ ਕਰ ਰਿਹਾ, ਇਲਾਜ ਕਰ ਰਿਹਾ, ਪਰ ਹੁਣ ਮੈਨੂੰ ਮਜਬੂਰ ਹੋ ਕੇ ਹੋਰ ਵਧੀਆ ਕਰਨਾ ਪੈਣਾ। ਇਸ ਕਰਕੇ ਸਮੇਂ ਦੇ ਨਾਲ ਜਦੋਂ ਵੀ ਸਾਨੂੰ ਲੋੜ ਪਈ, ਇਹ ਦਿਨੇ ਫੋਨ ਕੀਤਾ, ਰਾਤੀ ਕੀਤਾ, ਇਹ ਇਨਸਾਨ ਸਾਡੇ ਕੋਲ ਭੱਜਿਆ ਨਹੀਂ। ਅਸੀਂ ਇਹਦੀ ਸੋਚ ਨਾਲ, ਇਹ ਨਹੀਂ ਕਿ ਉਮਰ ਤੋਂ ਛੋਟਾ ਸਾਡੇ ਨਾਲੋਂ ਤੇ ਅਸੀਂ ਕਹੀਏ ਵੀ ਨਹੀਂ, ਇਹਦੀ ਸੋਚ ਵੱਡੀ ਆ, ਅਸੀਂ ਉਹਦੀ ਸੋਚ ਨੂੰ ਸਲਾਮ ਕਰਦੇ ਹਾਂ। ਬਾਕੀ ਜੋ ਇਹਨਾਂ ਦੇ ਜੀਵਨ ਸਾਥੀ, ਸਾਡੀ ਛੋਟੀ ਭੈਣ ਬੱਚਿਆਂ ਵਰਗੀ ਲਕਸ਼ਮੀ ਜੀ ਆ, ਉਹ ਵੀ ਬਹੁਤ ਸੁਲਝੇ ਹੋਏ ਇਨਸਾਨ ਨੇ, ਵਧੀਆ ਫੈਮਿਲੀ ਨੂੰ ਪਿੱਛੋਂ ਵੀ ਬਿਲੋਂਗ ਕਰਦੇ ਆ। ਜਦੋਂ ਕਿਤੇ ਘਰ ਗਏ ਆ, ਦੋ ਗਏ ਆ, ਚਾਰ ਗਏ ਆ, ਉਹਨਾਂ ਖਿੜੇ ਮੱਥੇ ਹੀ ਪ੍ਰਵਾਨ ਕੀਤਾ। ਤੇ ਸਾਨੂੰ ਇਹੋ ਜਿਹੇ ਨੌਜਵਾਨ, ਇਹੋ ਜਿਹੇ ਸਰਪੰਚਾਂ ਦੀ ਲੋੜ ਆ। ਇੱਕ ਫਿਰ ਵੱਡੀ ਖਾਸੀਅਤ ਇਹਦੇ 'ਚ ਇਹ ਆ ਵੀ ਕਿਸੇ ਵੀ ਪਾਰਟੀ ਨੂੰ ਜ਼ਿਆਦਾ ਮੁੱਖ ਨਹੀਂ ਰੱਖਣਾ ਵੀ ਮੈਂ ਕਿਸੇ ਪਾਰਟੀ ਨਾਲ ਸੰਬੰਧ ਰੱਖ ਕੇ ਸੇਵਾ ਕਰਦਾ, ਸਿਰਫ ਤੇ ਸਿਰਫ ਇੱਕ ਸਮਾਜ ਦੀ ਸੇਵਾ ਨਿਰਪੱਖਤਾ ਹੋ ਕੇ ਕਰਦਾ। ਅਸੀਂ ਪ੍ਰਮਾਤਮਾ ਅੱਗੇ ਮਾਘੀ ਦੇ ਦਿਹਾੜੇ ਤੇ ਇਹੋ ਅਰਦਾਸ ਕਰਦੇ ਹਾਂ ਸਾਰੇ, ਹੇ ਸੱਚੇ ਪਾਤਸ਼ਾਹ, ਸਾਡੇ ਵੀਰ ਨੂੰ ਦਿਨ ਦੁਗਣੀ ਰਾਤ ਚੁਗਣੀ ਬਖਸ਼ੀਂ, ਇਹਦੀ ਤੰਦਰੁਸਤੀ ਬਖਸ਼ੀਂ ਤੇ ਸਾਡੇ ਸਮਾਜ 'ਚ ਕੰਮ ਆਉਂਦਾ ਰਹੇ, ਜਿਵੇਂ ਕਰ ਇਹਨੂੰ ਵੱਧ ਕਰੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਪ੍ਰਸੰਨ ਹਾਂ। ਪਹਿਲੇ ਤੇ ਇਹਨਾਂ ਦਾ ਪ੍ਰੇਮ ਸਿੰਘ ਆ, ਜਿਨ੍ਹਾਂ ਨੇ ਸੜਕ ਦੇ ਕਿਨਾਰੇ ਲੰਗਰ ਹਾਲ ਬਣਾਇਆ। ਇੱਥੇ ਹਰ ਗੁਰਪੁਰਬ ਨੂੰ ਕੋਈ ਵੀ ਪਿੰਡ ਦਾ ਨਗਰ ਕੀਰਤਨ ਆਏ, ਉਹਨਾਂ ਦੀ ਪ੍ਰਸ਼ਾਦਿਆਂ ਨਾਲ, ਲੰਗਰ ਨਾਲ, ਚਾਹ ਪਾਣੀ ਨਾਲ ਸੇਵਾ ਕੀਤੀ ਜਾਂਦੀ। ਠੀਕ ਹੈ ਜੀ। ਉਹਦੇ ਵਿੱਚ ਮਤਲਬ ਕੋਈ ਉਹ ਨਹੀਂ ਦੇਖਿਆ ਜਾਂਦਾ ਵੀ ਇਹ ਹੈ, ਉਹ ਹੈ, ਗੁਰਦੁਆਰਾ ਹੈ, ਮੰਦਰ ਮਸਜਿਦ ਦਾ ਕੋਈ ਭੇਦਭਾਵ ਨਹੀਂ।
ਮਤਲਬ ਸਾਰਿਆਂ ਨੂੰ
ਸਮਾਜ ਸੇਵੀ, ਸਮਾਜ ਸੇਵੀ ਸੇਵਾ ਚੱਲ ਰਹੀ ਹੈ।
ਜੀ, ਜੀ।
ਇਹ ਆਪਣੇ ਭਰਾ ਨੇ Bobby Niamta, ਇਹ ਵੀ ਸਮਾਜ ਸੇਵੀ ਹੈ। ਤੇ ਅਸੀਂ ਤੇ ਥੋੜ੍ਹੇ ਦਿਨਾਂ ਤੋਂ ਸਮਾਜ ਸੇਵੀ ਦੀ, ਮੈਂ ਇਹਨਾਂ ਨੂੰ ਮਿਲਣਾ ਚਾਹੁੰਦਾ ਸੀ ਵੀ ਆਪਾਂ ਕੋਈ ਲਹਿਰ ਚਲਾਈਏ ਆਪਣੇ ਦੀਨਾਨਗਰ ਬਲਾਕ 'ਚ ਜਾਂ ਡਿਸਟ੍ਰਿਕਟ ਲੈਵਲ ਤੇ, ਜਿਹਦੇ ਤੇ ਆਪਾਂ ਅਸੀਂ ਚੰਗੇ ਕੰਮਾਂ ਲਈ ਰਹਿੰਦੀ ਜ਼ਿੰਦਗੀ 'ਚ ਕੰਮ ਆ ਜਾਈਏ ਕਿਸੇ ਦੇ, ਕਿ ਗਰੀਬ ਨਾਲ ਧੱਕਾ ਨਾ ਹੋਣ ਦਈਏ, ਕਿ ਇਹਨੂੰ ਉਹ ਨਾ ਕੋਈ ਤਕੜਾ ਬੰਦਾ ਲਲਕਾਰੇ ਨਾ ਗਰੀਬ ਨੂੰ, ਡਰਦਾ ਸਹਿਮੇ ਨਾ। ਸਾਨੂੰ ਕਿ ਪੋਲੀਟੀਕਲ ਪਾਰਟੀ ਨਾਲ ਕੋਈ ਸੰਬੰਧ ਨਹੀਂ, ਅਸੀਂ ਆਪਣੇ ਬੇਸ ਤੇ ਚੰਗੇ ਕੰਮ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ,
ਦੇਖੋ, ਸਰਦਾਰ ਜੀ ਨੇ ਕਿੰਨੇ ਵਧੀਆ ਬਿਆਨ ਦਿੱਤੇ ਆ ਕਿ ਜਿਹੜੇ ਬੰਦੇ ਦੱਬੇ ਕੁਚਲੇ ਨੇ, ਉਹਨਾਂ ਨੂੰ ਵੀ ਤਾਂਹ ਚੁੱਕੋ ਔਰ ਸਾਰੇ ਨੂੰ ਇੱਕ ਸਮਾਨਤਾ ਨਾਲ ਦੇਖਾਂਗੇ।
ਜਿਹਦਾ ਘਰ ਨਹੀਂ, ਉਹਨੂੰ ਘਰ
ਦੇਖ ਰਹੇ ਆ ਤੇ ਜ਼ਿੰਦਗੀ ਵਿੱਚ ਬੜੇ ਬੰਦੇ ਜਿਹੜੇ ਆ ਇਨਸਾਨ ਪੈਦਾ ਹੁੰਦੇ ਆ। ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Bobby Niamta ਸਮਾਜ ਸੇਵਕ। ਅੱਜ ਮੇਰੇ ਮਨ ਬਹੁਤ ਹੀ ਜ਼ਿਆਦਾ ਖੁਸ਼ ਹੋਇਆ ਜਦੋਂ ਮੈਂ ਇਹੋ ਜਿਹੀਆਂ ਮਹਾਨ ਹਸਤੀਆਂ, ਲੰਘ ਰਿਹਾ ਸੀ ਚੂਹੜਚੱਕ ਡਾਲੀਏ ਸਕੂਲ, ਮਿਡਲ ਸਕੂਲ ਲਾਗੇ ਇੱਕ ਇਹਨਾਂ ਲੰਗਰ ਹਾਲ ਬਣਾਇਆ ਪਿੰਡ, ਪਹਿਲਾਂ ਉਹਨਾਂ ਗੁਰਦੁਆਰਾ ਸਾਹਿਬ ਬਣਾਇਆ, ਉਸ ਤੋਂ ਬਾਅਦ ਸੜਕ ਦੇ ਉੱਪਰ ਹੀ ਕਿੰਨਾ ਵਧੀਆ, ਦੇਖੋ ਸੜਕ ਦੇ ਉੱਪਰ ਹੀ ਲੰਗਰ ਹਾਲ ਬਣਾਇਆ। ਸਰਦਾਰ ਜਸਵੀਰ ਸਿੰਘ ਜੱਸੀ, ਜਿਹੜੇ ਸਾਡੇ ਇਲਾਕੇ ਦੇ ਕੀ ਪੂਰੇ ਪੰਜਾਬ ਦੇ ਗਾਇਕ ਆ, ਉਹਨਾਂ ਦੇ ਭਰਾ ਜੀ ਗੁਰਮੇਜ ਸਿੰਘ ਲੰਬਰਦਾਰ ਜੀ ਦੇ ਬੇਟੇ, ਨਾਲ ਸਾਡੇ ਸਾਬਕਾ ਸਰਪੰਚ ਮੱਖਣ ਜੀ, ਨਾਲ ਸਾਡੇ ਬਬਲੂ ਭਾਜੀ, ਨਾਲ ਸਾਡੇ ਪ੍ਰੇਮ ਭਾਜੀ, ਨਾਲ ਸਾਡੇ ਛੋਟੇ ਵੀਰ ਜੀ, ਸਾਰੇ ਅਜੇ ਖੜ੍ਹੇ ਆ। ਬਹੁਤ ਵਧੀਆ ਮੈਨੂੰ ਇਹਨਾਂ ਦੀਆਂ ਗੱਲਾਂ ਲੱਗੀਆਂ ਕਿ ਦੇਖੋ ਕਿੰਨਾ ਵਧੀਆ, ਮੈਂ ਕੈਮਰਾਮੈਨ ਨੂੰ ਕਹਾਂ ਦਿਖਾਇਆ ਜਾਏਗਾ, ਦੇਖੋ ਸੜਕ ਦੇ ਕਿਨਾਰੇ ਆ।
ਨਿਸ਼ਾਨ ਸਾਹਿਬ,
ਨਿਸ਼ਾਨ ਸਾਹਿਬ, ਲੰਗਰ ਹਾਲ ਦੇ ਇਹਨਾਂ ਨੇ ਬਣਾਇਆ ਤੇ ਇਹ ਸੇਵਾ ਕਰ ਰਹੇ ਆ।
ਗੁੰਮਟ ਦੀ।
ਬਹੁਤ ਹੀ ਵਧੀਆ, ਅੱਜ ਇਹਨਾਂ ਨੇ ਖੀਰ ਦਾ ਲੰਗਰ ਲਗਾਇਆ ਹੋਇਆ, ਬਹੁਤ ਹੀ ਵਧੀਆ ਚੱਲ ਰਿਹਾ ਤੇ।